ਬਿਲਕੁਲ, ਅ, ਸਾਰੀ ਸਬ ਡਿਵੀਜ਼ਨਾਂ 'ਚ ਦੋ ਦੋ ਤਿੰਨ ਤਿੰਨ ਜਿਹੜੇ ਹੌਟ ਸਪੌਟ ਹੈ, ਉਹ ਸਾਰਿਆਂ 'ਤੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਡੀਜੀ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਪੈਨ ਪੰਜਾਬ ਅੱਜ ਜਿਹੜੀ ਹੈ ਉਹ ਰੇਡਸ ਚੱਲ ਰਹੀ ਹੈ ਤੇ ਅੰਬੇਡਕਰ ਬਸਤੀ 'ਚ ਵੀ ਚੱਲ ਰਹੀ ਹੈ। ਔਰ ਹਜੇ ਤੱਕ ਹੁਣ ਤੱਕ ਜਿਹੜੇ ਬਾਰਾਂ ਐਨ ਡੀ ਪੀ ਐਸ ਦੇ ਅ, ਜਿਹੜੇ ਅੱਠ ਪਰਚੇ ਹੋ ਚੁੱਕੇ ਆ ਔਰ ਬਾਰਾਂ ਅਕਿਊਜ਼ਡ ਅਰੈਸਟ ਹੋ ਗਏ ਤੇ ਕਾਫੀ ਹਜੇ ਲਗਾਤਾਰ ਜਿਹੜੀ ਹੈ ਸਰਚ ਚੱਲ ਰਹੀ ਹੈ ਔਰ ਅੱਗੇ ਹੋਰ ਵੀ ਜਿਹੜੇ ਆ ਕੇਸ ਰਜਿਸਟਰ ਹੋਣ ਦੀ ਵੀ।
ਸਰ, ਲਗਾਤਾਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਕਾਰਵਾਈ ਹੋ ਰਹੀ ਹੈ। ਨੱਬੇ ਪਰਸੈਂਟ ਦੀ ਗੱਲ ਕਰੀਏ ਤਾਂ ਨਸ਼ੇ ਤਸਕਰਾਂ ਨੂੰ ਲਗਾਮ ਪੈ ਚੁੱਕੀ, ਪਰ ਹਾਲੇ ਵੀ ਕਈ ਜਗ੍ਹਾ ਤੇ ਸ਼ਿਕਾਇਤਾਂ ਮਿਲ ਰਹੀਆਂ ਨੇ ਕਿ ਨਸ਼ਾ ਵਿਕ ਰਿਹਾ, ਔਰ ਉੱਥੇ ਹੁਣ ਪੁਲਿਸ ਦਾ ਕੀ ਮਤਲਬ ਅਗਲਾ?
ਦੇਖੋ, ਜਿਹੜੇ ਤਾਂ ਪੁਰਾਣੇ ਹੈਬਚੁਅਲ ਆਫੈਂਡਰ ਹੈ, ਕੁਝ ਬੇਲ ਆਊਟ ਹੋ ਕੇ ਆ ਰਹੇ ਆ, ਉਹਨਾਂ ਦੀ ਜਿਹੜੀ ਅ, ਸ- ਅ, ਕਈ ਵਿੱਚ ਕੰਡੀਸ਼ਨਸ ਹੈਗੀਆਂ ਬੇਲ ਦੀਆਂ ਕਿ ਅਗਰ ਇਹ ਰਿਪੀਟ ਆਫੈਂਡਰ ਰਿਪੀਟ ਕਰਦਾ ਇਸ ਆਫੈਂਸ ਨੂੰ ਤਾਂ ਉਹਦੀ ਬੇਲ ਕੈਂਸਲ ਹੁੰਦੀ ਹੈ। ਉਹਦੇ 'ਚ ਵੀ ਅਸੀਂ ਮੂਵ ਕਰ ਰਹੇ ਹਾਂ ਕਿ ਉਹਦੀ ਬੇਲ ਕੈਂਸਲ ਕੀਤੀ ਜਾਵੇ ਜਿੱਥੇ ਕੰਡੀਸ਼ਨ ਪ੍ਰੀ ਐਗਜ਼ਿਸਟ ਹੈਗੀ ਹੈ। ਪਰ ਅਗਲੀ ਜਿਹੜੀ ਬੇਲ ਕੋਈ ਹੋ ਰਹੀ ਹੈ, ਉਹਦੇ 'ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਸਾਡੇ ਸਰਕਾਰੀ ਵਕੀਲ ਹੈਗੇ ਉਹਨਾਂ ਦੇ ਰਾਹੀਂ ਇਹ ਵਿੱਚ ਕੰਡੀਸ਼ਨ ਪਾਈ ਜਾਵੇ ਕਿ ਜੇ ਇਹ ਰਿਪੀਟ ਕਰਦਾ ਆਫੈਂਸ ਨੂੰ ਤਾਂ ਜਿਹੜੇ ਪੁਰਾਣੇ ਕੇਸਾਂ ਦੀ ਬੇਲ ਹੈ ਉਹ ਵੀ ਕੈਂਸਲ ਕੀਤੀ ਜਾਵੇ। ਐਂਡ ਉਹ ਇਹ ਹੈ ਵੀ ਜਿਹੜਾ ਜਿਹਨੇ ਹੁਣ ਇਹ ਕੰਮ 'ਚ ਪਏ ਹੋਏ ਆ, ਉਹ ਥੋੜ੍ਹੇ ਜਿਹੇ ਆਦਤ ਛੱਡਣ ਨੂੰ ਟਾਈਮ ਤਾਂ ਲੱਗਦਾ ਹੀ ਆ। ਉਹ ਨਵੇਂ ਨਵੇਂ ਜਿਹੜੇ ਕੋਰੀਅਰ ਆ, ਨਵੇਂ ਕੋਈ ਅ, ਆਪਣੇ ਬੰਦੇ ਤਿਆਰ ਕਰ ਰਹੇ ਆ ਔਰ ਕਾਫੀ ਇਹ ਟਰੈਂਡ ਦੇਖਿਆ ਜਾਏ ਵੀ ਪੁਰਾਣੇ ਬੰਦੇ ਕਈ ਇਸ ਚੀਜ਼ ਨੂੰ ਛੱਡ ਗਏ ਆ, ਪੱਚੀ ਤੋਂ ਤੀਹ ਪਰਸੈਂਟ ਤੌਬਾ ਕਰ ਚੁੱਕੇ ਆ ਇਸ ਚੀਜ਼ ਤੋਂ, ਲੇਕਿਨ ਕੁਛ ਨਵੇਂ ਬੰਦੇ ਉੱਠ ਰਹੇ ਆ, ਨਵੇਂ ਕੋਰੀਅਰ ਉੱਠ ਰਹੇ। ਤਾਂ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਨਸ਼ੇ ਮੁਕਤ ਪੰਜਾਬ ਨੂੰ ਬਣਾਵਾਂਗੇ।
ਸਰ, ਇੱਕ ਪ੍ਰਾਪਰਟੀ ਵੀ ਸੀਜ਼ ਕਰਨ ਦਾ ਜਿਹੜੇ ਆਪਣਾ ਚੱਲਿਆ ਸੀਗਾ ਪ੍ਰੋਸੀਜਰ, ਉਸ ਤਹਿਤ ਹੁਣ ਵੀ ਅੱਗੇ ਵੀ ਇਹ ਚੱਲ ਰਹੀ ਹੈ ਗੱਲ?
ਬਿਲਕੁਲ, ਅ, ਇਹ ਸਾਡੇ ਜਿਹੜਾ ਨਾਰਕੋਟਿਕ ਏ ਐਨ ਟੀ ਐਫ ਜਿਹੜਾ ਹੈਗਾ ਡਿਪਾਰਟਮੈਂਟ, ਉੱਥੇ ਸੀਨੀਅਰ ਅਫਸਰਸ ਨਾਲ ਗੱਲਬਾਤ ਕਰਕੇ ਜਿਹੜੇ ਦਿੱਲੀ ਜਿੱਥੋਂ ਹੁੰਦੀ ਸੀ, ਉੱਥੇ ਇੱਕ ਹੁਣ ਇਹ ਔਨਲਾਈਨ ਪੋਰਟਲ ਕਰ ਲਿਆ। ਮਤਲਬ ਪਹਿਲੇ ਸਾਡੇ ਮੁਲਾਜ਼ਮ ਜਾਂਦੇ ਸੀ, ਦੋ ਸਬ ਇੰਸਪੈਕਟਰ ਰੈਂਕ ਦੇ ਅਫਸਰਸ ਉੱਥੇ ਜਾ ਕੇ ਬੈਠਦੇ ਸੀ ਔਰ ਤਿੰਨ ਚਾਰ ਚੱਕਰ ਲੱਗ ਜਾਂਦੇ ਸੀ। ਹੁਣ ਇਹ ਸਾਰਾ ਪ੍ਰੋਸੈਸ ਔਨਲਾਈਨ ਕਰਤਾ ਅਤੇ ਕਾਫੀ ਕੇਸਿਸ ਜਿਹੜੇ ਆ ਡੇਲੀ ਪੈਨ ਪੰਜਾਬ, ਸਾਰੇ ਪੰਜਾਬ ਚੋਂ ਹੀ ਉਹਦੇ 'ਤੇ ਔਨਲਾਈਨ ਪੋਰਟਲ 'ਤੇ ਭਰੇ ਜਾਂਦੇ ਆ ਔਰ ਉਹ ਕਨਫਰਮੇਸ਼ਨ ਹੋ ਰਹੀ ਹੈ।
ਅਹ ਸਰ, ਇਸ ਤੋਂ ਇਲਾਵਾ ਦੀ ਗੱਲ ਕਰੀਏ ਤਾਂ ਅੱਜ ਜਿਹੜੇ ਸਰਕਾਰ ਆਪਰੇਸ਼ਨ ਤਹਿਤ ਹੁਣ ਮੁੱਖ ਤੌਰ ਤੇ ਰਿਕਵਰੀਆਂ ਕੀ ਹੋਈਆਂ ਔਰ ਕੋਈ ਰਾਉਂਡ ਅਪ ਕੀਤੇ ਗਏ ਕੁਝ?
ਹਜੇ ਚੱਲ ਰਹੀਆਂ ਜੀ ਰਿਕਵਰੀਆਂ। ਅੱਠ ਵੈਸੇ ਹੁਣ ਤੱਕ ਜਿਹੜੀਆਂ ਸਵੇਰ ਦਾ 'ਚ ਅੱਠ ਕੇਸ ਤਾਂ ਰਜਿਸਟਰ ਹੋ ਚੁੱਕੇ ਆ, ਜਿਹਦੇ 'ਚ ਬਾਰਾਂ ਅਕਿਊਜ਼ਡ ਅਰੈਸਟ ਹੋ ਗਏ ਆ। ਰਿਕਵਰੀਜ਼ ਦੀ ਡਿਟੇਲ ਤੁਹਾਨੂੰ ਸ਼ਾਮ ਥੋੜ੍ਹੀ ਦੇਰ ਤੱਕ ਸਾਰੀ ਡਿਟੇਲਸ ਐਸ ਪੀ ਸਾਹਿਬ ਸ਼ੇਅਰ ਕਰ ਦੇਣਗੇ ਜੀ।